ਤਸਵੀਰਾਂ ਕਪੂਰਥਲਾ ਦੀਆਂ ਨੇ, ਜਿੱਥੇ ਜੋ ਕੰਮ ਨਗਰ ਨਿਗਮ ਨੂੰ ਕਰਨਾ ਚਾਹੀਦਾ ਹੈ, ਉਹ ਕੰਮ ਹਲਕਾ ਵਿਧਾਇਕ ਰਾਣਾ ਗੁਰਜੀਤ ਦੇ ਵੱਲੋਂ ਆਪਣੇ ਖਰਚੇ ਤੇ ਕਰਵਾਇਆ ਜਾ ਰਿਹਾ। ਦਰਅਸਲ ਸ਼ਹਿਰ ਦੇ ਵਿੱਚ ਪੁਰਾਣੀ ਸੀਵਰੇਜ ਲਾਈਨ ਕਾਫੀ ਸਮੇਂ ਤੋਂ ਬੰਦ ਪਈ ਹੈ, ਜਿਸ ਦੇ ਚੱਲਦਿਆਂ ਕਿ ਲੋਕ ਕਾਫੀ ਪਰੇਸ਼ਾਨ ਨੇ ਤੇ ਇਸੇ ਨੂੰ ਲੈ ਕੇ ਪਹਿਲਾਂ ਛੋਟੀਆਂ ਲਾਈਨਾਂ ਨੂੰ ਸਾਫ਼ ਕਰਵਾਇਆ ਗਿਆ ਤੇ ਹੁਣ ਵੱਡੀ ਸੀਵਰੇਜ ਲਾਈਨ ਨੂੰ ਸਾਫ਼ ਕਰਵਾਉਣ ਦੇ ਲਈ ਮਹਾਰਾਸ਼ਟਰ ਤੋਂ ਸਪੈਸ਼ਲ ਟੀਮ ਬੁਲਾਈ ਗਈ ਹੈ, ਜੋ ਕਿ ਸ਼ਹਿਰ ਦੇ ਵੱਖ-ਵੱਖ ਪੁਆਇੰਟਸ ਤੇ ਜਾ ਕੇ ਸੀਵਰੇਜ ਲਾਈਨਾਂ ਦਾ ਸਰਵੇ ਕਰੇਗੀ। ਤਾਂ ਇਸੇ ਦੌਰਾਨ ਜਿੱਥੇ ਵੀਰਵਾਰ ਦੁਪਹਿਰ ਨੂੰ ਕੋਟੂ ਚੌਂਕ ਦੇ ਵਿੱਚ ਕਾਂਗਰਸ ਸ਼ਹਿਰੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਕਾਂਗਰਸੀ ਕੌਂਸਲਰ ਇਕੱਠੇ ਹੋਏ ਨੇ ਤੇ ਇਸ ਦੌਰਾਨ ਮਹਾਰਾਸ਼ਟਰ ਤੋਂ ਜਿਹੜੀ ਨਿੱਜੀ ਕੰਪਨੀ ਦੀ ਟੀਮ ਆਈ ਹੈ, ਉਸ ਦੇ ਵੱਲੋਂ ਸਰਵੇ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਕਾਂਗਰਸ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਆਪਣੇ ਨਿੱਜੀ ਖਰਚੇ ਤੇ ਇੱਥੇ ਸੀਵਰੇਜ ਲਾਈਨਾਂ ਨੂੰ ਸਾਫ਼ ਕਰਵਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਲੋਕ ਇਸ ਸਮੱਸਿਆ ਤੋਂ ਪਰੇਸ਼ਾਨ ਨੇ ਤੇ ਕਈ ਵਾਰ ਕੌਂਸਲਰਾਂ ਦੇ ਵੱਲੋਂ ਇਸ ਵਾਰ ਨਗਰ ਨਿਗਮ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਗਈ ਹੈ, ਪਰ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਕਿ ਸ਼ਹਿਰ ਵਾਸੀ ਕਾਫੀ ਪਰੇਸ਼ਾਨ ਸਨ। ਤੇ ਹੁਣ ਰਾਣਾ ਗੁਰਜੀਤ ਦੇ ਵੱਲੋਂ ਆਪਣੇ ਨਿੱਜੀ ਖਰਚੇ ਤੇ ਇੱਥੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਸੀਵਰੇਜ ਲਾਈਨਾਂ ਨੂੰ ਸਾਫ਼ ਕਰਵਾਇਆ ਜਾ ਰਿਹਾ ਹੈ।
ਕੀ ਕਹਿਣਾ ਚਾਹੋਗੇ, ਅੱਜ ਸਾਰੇ ਇੱਥੇ ਕਾਂਗਰਸ ਦੇ ਜਿਹੜੇ ਆ ਇਕੱਠੇ ਹੋਏ ਆ?
ਅੱਜ ਕੋਟੂ ਚੌਂਕ ਦੇ ਵਿੱਚ ਸਾਡੇ ਬਹੁਤ ਸਾਰੇ ਕੌਂਸਲਰ ਸਾਹਿਬਾਨ ਅਤੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਇਕੱਠੇ ਹੋਏ ਨੇ, ਕਿਉਂਕਿ ਤੁਸੀਂ ਦੇਖਿਆ ਕਿ ਬੀਤੇ ਦਿਨੀਂ ਕਾਫੀ ਲੰਬੇ ਸਮੇਂ ਤੋਂ ਕਪੂਰਥਲੇ ਦੇ ਵਿੱਚ ਜਿਹੜੇ ਛੋਟੇ ਸੀਵਰੇਜ ਲਾਈਨਾਂ ਵਾ, ਛੋਟੀਆਂ ਵਾਰਡ ਵਾਈਜ਼ ਕਹਿ ਲਓ, ਉਹਨਾਂ ਦੀ ਸਫਾਈ ਦਾ ਕੰਮ ਰਾਣਾ ਜੀ ਨੇ ਆਪਣੇ ਨਿੱਜੀ ਖਰਚੇ ਤੇ ਸ਼ੁਰੂ ਕਰਵਾਇਆ ਸੀ, ਕਿਉਂਕਿ ਕਾਰਪੋਰੇਸ਼ਨ ਵੱਲੋਂ, ਉਹਨਾਂ ਦੇ ਅਫਸਰਾਂ ਵੱਲੋਂ ਕੋਆਪਰੇਸ਼ਨ ਨਾਂ ਦੀ ਕੋਈ ਚੀਜ਼ ਨਹੀਂ ਅਤੇ ਨਾ ਹੀ ਸ਼ਹਿਰ ਦੇ ਨਿਵਾਸੀਆਂ ਨੂੰ ਕੋਈ ਸਹੂਲਤਾਂ ਮਿਲ ਰਹੀਆਂ ਸੀ। ਲੰਬੇ ਸਮੇਂ ਤੋਂ ਇਹ ਕੰਪਲੇਂਟ ਹਰ ਕੌਂਸਲਰ ਦੀ ਸੀਗੀ ਕਿ ਉਹਨਾਂ ਦੇ ਵਾਰਡਾਂ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਵਾ, ਉਹ ਬੜਾ ਗੰਭੀਰ ਰੂਪ ਧਾਰਨ ਕਰਨ ਜਾ ਰਹੀ ਆ। ਸੋ ਉਹਦੇ ਬਾਅਦ ਰਾਣਾ ਜੀ ਨੇ ਆਪਣੇ ਨਿੱਜੀ ਖਰਚੇ ਤੇ ਦੋ ਟੀਮਾਂ ਲਾ ਕੇ ਕਪੂਰਥਲੇ ਦੇ ਹਰ ਵਾਰਡ ਦੇ ਵਿੱਚ ਜਿਹੜੀਆਂ ਲਾਈਨਾਂ ਪਿਛਲੇ ਲੰਮੇ ਸਮੇਂ ਤੋਂ ਜਾਮ ਹੋਈਆਂ ਪਈਆਂ ਸੀ, ਉਹਨਾਂ ਨੂੰ ਚਾਲੂ ਕਰਨ ਵਾਸਤੇ ਦੋ ਟੀਮਾਂ ਨਿਯੁਕਤ ਕੀਤੀਆਂ। ਆਪਣੇ ਵੱਲੋਂ ਉਹਨਾਂ ਨੇ ਖਰਚਾ ਉਹਨਾਂ ਨੂੰ ਦਿੱਤਾ, ਲਗਭਗ ਨੌਂ ਲੱਖ ਰੁਪਈਆ ਮਹੀਨੇ ਦਾ ਜਿਹੜਾ ਖਰਚਾ ਵਾ ਉਹਨਾਂ ਨੇ ਆਪਣੀ ਜੇਬ ਚੋਂ ਮੁਹੱਈਆ ਕਰਾਇਆ। ਸੋ ਇੱਕ ਟੀਮ ਦਾ ਅਠਾਰਾਂ ਲੱਖ ਰੁਪਏ ਮਹੀਨਾ। ਉਹਦੇ ਤਹਿਤ ਅੱਜ ਸੀਵਰੇਜ ਦੀਆਂ ਜਿਹੜੀਆਂ ਵੱਡੀਆਂ ਲਾਈਨਾਂ ਕਪੂਰਥਲੇ ਦੀਆਂ, ਲਗਭਗ ਪੰਜ ਲਾਈਨਾਂ ਇਦਾਂ ਦੀਆਂ ਵਾ, ਚਾਹੇ ਉਹ ਨਵੀਆਂ ਵਾ ਚਾਹੇ ਉਹ ਪੁਰਾਣੀਆਂ ਵਾ, ਜਿਹੜੀਆਂ ਸੀਵਰੇਜ ਦੀਆਂ ਵੱਡੀਆਂ ਲਾਈਨਾਂ, ਜਿਵੇਂ ਕੋਟੂ ਚੌਂਕ ਤੋਂ ਲੈ ਲਓ ਮਤਾਬਗੜ੍ਹ ਤੱਕ, ਮਤਾਬਗੜ੍ਹ ਤੋਂ ਟਰੀਟਮੈਂਟ ਪਲਾਂਟ ਤੱਕ, ਇਸੇ ਤਰ੍ਹਾਂ ਸੈਨਿਕ ਸਕੂਲ ਤੋਂ ਬਾਜ਼ਾਰ, ਫਿਰ ਉੱਥੋਂ ਟਰੀਟਮੈਂਟ ਪਲਾਂਟ ਤੱਕ, ਇਸੇ ਤਰ੍ਹਾਂ ਜੱਟਪੁਰਾ ਸੀਨਪੁਰਾ ਮਾਲਾ ਤੋਂ ਸ਼ਮਸ਼ਾਨ ਘਾਟ ਰੋਡ ਰਾਹੀਂ ਟਰੀਟਮੈਂਟ ਪਲਾਂਟ ਤੱਕ, ਇਦਾਂ ਦੀਆਂ ਪੰਜ ਲਾਈਨਾਂ ਲਗਭਗ ਜਿਹੜੀਆਂ ਵੱਡੀਆਂ ਔਰ ਜਿਹਦੀ ਡੂੰਘਾਈ ਲਗਭਗ ਪੱਚੀ ਤੋਂ ਤੀਹ ਫੁੱਟ ਡੂੰਘੀਆਂ ਉਹ ਲਾਈਨਾਂ ਵਾ ਜਿਹੜੀਆਂ ਇੱਥੋਂ ਲੰਘ ਰਹੀਆਂ ਨੇ ਥੱਲੇ ਥਾਣੀ, ਉਸ ਨੂੰ ਸਾਫ਼ ਕਰਨ ਵਾਸਤੇ ਅੱਜ ਤੱਕ ਕਦੀ ਵੀ ਕੋਈ ਉਪਰਾਲਾ ਨਹੀਂ ਹੋ ਸਕਿਆ ਕਿ ਉਹ ਲਾਈਨਾਂ ਸਾਫ਼ ਕੀਤੀਆਂ ਜਾ ਸਕਣ। ਉਹਦੇ ਵਿੱਚ ਗਾਰ ਇੰਨੀ ਜ਼ਿਆਦਾ ਭਰੀ ਹੋਈ ਆ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਛੋਟੀਆਂ ਲਾਈਨਾਂ ਦੇ ਵਿੱਚ ਤਾਂ ਸੀਵਰਮੈਨ ਸਫਾਈ ਕਰ ਸਕਦੇ ਆ, ਮਗਰ ਜਿਹੜੀਆਂ ਪੱਚੀ ਤੋਂ ਤੀਹ ਫੁੱਟ ਡੂੰਘੀਆਂ ਲਾਈਨਾਂ ਵਾ, ਉਹਦੇ ਵਿੱਚ ਥੱਲੇ ਉਤਰ ਕੇ ਸਫਾਈ ਨਹੀਂ ਹੋ ਸਕਦੀ। ਸੋ ਉਹਦੇ ਵਾਸਤੇ ਸ਼ੱਕਰ ਮਸ਼ੀਨਾਂ ਵੱਡੀਆਂ ਔਰ ਉਹਦੇ ਵਾਸਤੇ ਸਫਾਈ ਕਰਨ ਵਾਸਤੇ ਅੱਜ ਜਿਹੜੀ ਮਹਾਰਾਸ਼ਟਰ ਦੀ ਸੀਵਰ ਫਲੋ ਨਾਮ ਦੀ ਇੱਕ ਬੜੀ ਵੱਡੀ ਕੰਪਨੀ ਆ ਔਰ ਵੱਡੇ ਵੱਡੇ ਪ੍ਰੋਜੈਕਟ ਕਰਦੀ ਆ, ਮਥੁਰਾ ਰਿਫਾਈਨਰੀ ਵੀ ਉਹ ਉਹਨਾਂ ਦੇ ਤਹਿਤ ਕੀਤੀ ਜਾ ਰਹੀ ਆ। ਉਹਨਾਂ ਦੇ ਅੱਜ ਸਰਵੇਅਰ ਜਿਹੜੇ ਆ ਕਪੂਰਥਲੇ 'ਚ ਆਏ ਨੇ, ਰਾਣਾ ਜੀ ਨੇ ਭੇਜੇ ਨੇ। ਉਹ ਜਿਹੜਾ ਖਰਚਾ ਵੀ ਆ, ਉਹ ਦੇਖੋ ਰਾਣਾ ਜੀ ਨੇ ਆਪ ਮੁਹਾਰੇ ਆਪ ਅੱਗੇ ਹੋ ਕੇ ਉਹ ਟੀਮਾਂ ਦੇ ਕਪੂਰਥਲੇ ਦਾ ਵਿਜ਼ਿਟ ਕਰਨ ਆਈਆਂ। ਉਹਨਾਂ ਦੇ ਸਰਵੇਅਰ ਆਏ ਹੋਏ ਆ, ਉਹਨਾਂ ਦੇ ਨਾਲ ਚੱਲ ਕੇ ਸਾਡੇ ਸੀਨੀਅਰ ਡਿਪਟੀ ਮੇਅਰ ਅਤੇ ਕੌਂਸਲਰ ਸਾਹਿਬਾਨ ਅਤੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਇਹਨਾਂ ਨੂੰ ਸਰਵੇ ਕਰਨ ਵਾਸਤੇ ਕਪੂਰਥਲੇ ਦੀਆਂ ਜਿਹੜੀਆਂ ਵੱਡੀਆਂ ਲਾਈਨਾਂ ਦਾ ਇਸ ਟੀਮ ਨੂੰ ਨਾਲ ਲੈ ਕੇ ਸਰਵੇ ਕਰ ਰਹੇ ਆ। ਔਰ ਬਹੁਤ ਹੀ ਜਲਦ ਦੇਖੋ ਕਿੰਨੀ ਔਖੀ ਸਫਾਈ ਆ, ਪੱਚੀ ਤੋਂ ਤੀਹ ਫੁੱਟ ਕਿਸ ਤਰ੍ਹਾਂ ਮਸ਼ੀਨ ਨੇ ਉਹਨੂੰ ਬਲੇਡਾਂ ਦੇ ਨਾਲ ਕੱਟਣਾ ਉਸ ਗੰਦਗੀ ਨੂੰ, ਉਸ ਗਾਰਬੇਜ ਨੂੰ ਜਿਹੜੀ ਪਿਛਲੇ ਲਗਭਗ ਮੰਨ ਲਓ ਸੱਤਰ ਸਾਲ ਤੋਂ ਜਾਂ ਸੌ ਸਾਲ ਤੋਂ ਜਾਂ ਪੰਜਾਹ ਸਾਲ ਤੋਂ ਜਿਹੜੀ ਗਾਰਬੇਜ ਜੰਮ ਚੁੱਕੀ ਹੋਈ ਆ, ਉਹਨੂੰ ਕਿਸ ਤਰ੍ਹਾਂ ਕੱਟ-ਕੱਟ ਕੇ ਹੌਲੀ-ਹੌਲੀ ਸੀਵਰੇਜ ਨਾਲ ਉਹਨੂੰ ਕਟਿੰਗ ਕਰਕੇ ਮਸ਼ੀਨਰੀ ਦੇ ਨਾਲ ਸੀਵਰੇਜ ਸਾਫ਼ ਕੀਤਾ ਜਾਣਾ ਔਰ ਇਹ ਉਪਰਾਲਾ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਕੀਤਾ ਜਾ ਰਿਹਾ। ਸੋ ਬੜਾ ਵੱਡਾ ਪ੍ਰੋਜੈਕਟ ਆ, ਰਾਣਾ ਜੀ ਨੇ ਅੱਗੇ ਹੋ ਕੇ ਇਨੀਸ਼ੀਏਟਿਵ ਲੈ ਕੇ ਸ਼ਹਿਰ ਵਾਸੀਆਂ ਵਾਸਤੇ ਇਹ ਸਹੂਲਤ ਮੁਹੱਈਆ ਕਰਨ ਵਾਸਤੇ ਉਹ ਅੱਗੇ ਆਏ ਆ। ਸੋ ਅਸੀਂ ਉਹਨਾਂ ਦੇ ਧੰਨਵਾਦੀ ਵੀ ਆ। ਔਰ ਤੁਸੀਂ ਦੇਖੋਗੇ ਕਿ ਥੋੜੇ ਦਿਨਾਂ ਵਿੱਚ ਸਰਵੇ ਰਿਪੋਰਟ ਜਦੋਂ ਆਪਣੀ ਰਿਪੋਰਟ ਬਣਾਏਗੀ, ਪ੍ਰੋਜੈਕਟ ਨੂੰ ਸਾਰਾ ਲਿਖ ਕੇ ਉਹਦੇ ਬਾਅਦ ਸਫਾਈ ਇਹ ਮੁਹਿੰਮ ਬਹੁਤ ਵੱਡੀ ਵੱਡੀਆਂ ਲਾਈਨਾਂ ਦੀ ਸ਼ੁਰੂ ਕੀਤੀ ਜਾ ਰਹੀ ਹੈ।